ਅੰਮ੍ਰਿਤਸਰ ਦੇ ਪੱਛਮੀ ਹਲਕੇ ਤੋਂ ਵਿਧਾਇਕ ਡਾ. ਜਸਬੀਰ ਸਿੰਘ ਸੰਧੂ ਨੇ ਅੱਜ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਤਹਿਤ ਆਪਣੇ ਪੱਛਮੀ ਹਲਕਿਆਂ ਵਿੱਚ 36 ਲੱਖ ਦੀ ਲਾਗਤ ਦੇ ਨਾਲ ਕੀਤੇ ਗਏ ਕੰਮਾਂ ਨੂੰ ਸਕੂਲੀ ਬੱਚਿਆਂ ਨੂੰ ਸਮਰਪਿਤ ਕੀਤਾ। ਉਹਨਾਂ ਅੱਜ ਸਰਕਾਰੀ ਐਲੀਮੈਂਟਰੀ ਸਕੂਲ ਛੇਹਰਟਾ ਅਤੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਛੇਹਰਟਾ ਦਾ ਦੌਰਾ ਕੀਤਾ ਅਤੇ ਸਕੂਲੀ ਬੱਚਿਆਂ ਦੇ ਇਲਾਕੇ ਦੇ ਲੋਕਾਂ ਦੀ ਮੌਜੂਦਗੀ ਵਿੱਚ ਇਨ੍ਹਾਂ ਸਕੂਲਾਂ ਵਿੱਚ ਹਾਲ ਹੀ ਦੇ ਵਿੱਚ ਸ਼ੁਰੂ ਕੀਤੇ ਗਏ ਕਮਰਿਆਂ, ਵਿਗਿਆਨ ਪ੍ਰਯੋਗਸ਼ਾਲਾ, ਖੇਡ ਦੇ ਮੈਦਾਨ ਤੇ ਚਾਰ ਦੀਵਾਰੀ ਦੇ ਕੰਮਾਂ ਦਾ ਉਦਘਾਟਨ ਕੀਤਾ।
ਮੇਰਾ ਨਾਮ ਕੁੰਨਣ ਸਿੰਘ ਹੈ ਜੀ, ਅਬਦਾਲ ਦਾ ਮੈਂ ਰਹਿਣ ਵਾਲਾ।
ਸਰਦਾਰ ਕੁੰਦਨ ਸਿੰਘ ਜੀ, ਜਿਹੜੀ ਪੰਜਾਬ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਨੂੰ ਉੱਪਰ ਚੁੱਕਣ ਵਾਸਤੇ ਉਪਰਾਲੇ ਕੀਤੇ ਜਾ ਰਹੇ ਆ, ਕਿਸ ਤਰ੍ਹਾਂ ਦਾ ਮੰਨਦੇ ਜੀ ਇਸ ਚੀਜ਼ ਨੂੰ?
ਬਹੁਤ ਵਧੀਆ ਉਪਰਾਲੇ ਕੀਤੇ ਜਾ ਰਹੇ ਆ ਜੀ ਸਕੂਲਾਂ ਵਾਸਤੇ, ਬਹੁਤ ਵਧੀਆ ਪੜ੍ਹਾਈ, ਬਹੁਤ ਵਧੀਆ ਆ ਤੇ ਬਹੁਤ ਵਧੀਆ ਚੰਗੇ ਉਪਰਾਲੇ ਹੋ ਰਹੇ ਆ, ਬਹੁਤ ਵਧੀਆ ਠੀਕ ਆ। ਸਕੂਲਾਂ ਨੂੰ ਗ੍ਰਾਂਟਾਂ ਵੀ ਦਿੱਤੀਆਂ ਜਾ ਰਹੀਆਂ ਇਮਾਰਤਾਂ ਵਾਸਤੇ, ਬਹੁਤ ਚੰਗਾ ਕੰਮ ਹੋ ਰਿਹਾ ਜੀ।
ਜਿਵੇਂ ਵਾਅਦਾ ਕੀਤਾ ਸੀ ਕਿ
ਵੇਖੋ ਜੀ, ਪੰਜਾਬ ਦੇ ਵਿੱਚ ਤੁਸੀਂ ਜੇ ਪਹਿਲੀਆਂ ਸਰਕਾਰਾਂ ਵਾਲੇ ਚੱਲਦੀਆਂ, ਜਦੋਂ ਦੀ 2022 'ਚ ਆਮ ਆਦਮੀ ਪਾਰਟੀ ਨੇ ਸਰਕਾਰ ਸੰਭਾਲੀ, ਉਦੋਂ ਪਹਿਲਾਂ 90% ਸਕੂਲਾਂ ਦੇ ਵਿੱਚ ਜਿਹੜੇ ਆ ਚਾਰ ਦੀਵਾਰੀ ਨਹੀਂ ਸੀ ਹੈਗੀ। ਜੇ ਚਾਰ ਦੀਵਾਰੀ ਸੀ ਤੇ ਸਕੂਲ ਦੇ ਵਿੱਚ ਟੀਚਰ ਨਹੀਂ ਸੀ, ਜੇ ਟੀਚਰ ਹੈਗਾ ਸੀ ਤੇ ਬਹਿਣ ਵਾਸਤੇ ਕੁਰਸੀ ਕੋਈ ਨਹੀਂ ਸੀ, ਜੇ ਕੁਰਸੀ ਨਹੀਂ ਸੀ ਤੇ ਬੱਚੇ ਟਾਟਾਂ 'ਤੇ ਬਹਿ ਕੇ ਪੜ੍ਹਦੇ ਸੀ ਜਾਂ ਘਰੋਂ ਆਪਣੇ ਤੋੜੇ ਲੈ ਕੇ ਆਉਂਦੇ ਸੀ। ਈਵਨ ਕਿ ਪੀਣ ਵਾਲੇ ਪਾਣੀ ਦਾ ਪ੍ਰਬੰਧ ਵੀ ਨਹੀਂ ਸੀ ਹੈਗਾ, ਨਾ ਹੀ ਕੋਈ ਟੋਇਲਟਸ ਦਾ ਪ੍ਰਬੰਧ ਸੀ। ਸੋ ਮਹਿਜ 3 ਸਾਲਾਂ ਦਾ ਸਮੇਂ ਦੇ ਵਿੱਚ ਪੰਜਾਬ ਸਰਕਾਰ ਨੇ ਜਿਹੜੀ ਆ ਸਕੂਲਾਂ ਦੀ ਕਾਇਆਕਲਪ ਕੀਤੀ। ਇਹਦੇ ਤੁਸੀਂ ਹੁਣ ਦੇਖ ਸਕਦੇ ਹੋ ਕਿ ਆ ਜਿੱਥੇ ਆਪਾਂ ਜਿਹੜੇ ਸਕੂਲ 'ਚ ਬੈਠੇ ਆ, ਇਹ ਇੰਡੀਆ ਦਾ ਨੰਬਰ 1 ਜਿਹੜਾ ਸਰਕਾਰੀ ਸਕੂਲ ਆ। ਸਕੂਲ ਆਫ ਐਮੀਨੈਂਸ ਦੀ ਸ਼ੁਰੂਆਤ ਜੇ ਹੋਈ ਆ ਪੰਜਾਬ ਦੇ ਵਿੱਚ, ਇਸ ਹਲਕੇ ਤੋਂ ਹੋਈ, ਮੇਰੇ ਇਸ ਸਕੂਲ ਤੋਂ ਹੋਈ। ਤੋਂ ਅੱਜ ਇਹ ਸਕੂਲ ਜਿਹੜਾ ਇਹ ਦੇਸ਼ ਦੇ ਵਿੱਚ ਜਿਹੜੇ ਇਹਨੂੰ ਬਾਹਰੋਂ, ਦੇਸ਼ ਤੋਂ ਨਹੀਂ ਬਾਹਰੋਂ ਵੀ, ਵਿਦੇਸ਼ਾਂ 'ਚੋਂ ਵੀ ਇਹਨੂੰ ਵੇਖਣ ਆਏ ਨੇ, ਦੁਨੀਆ ਵੇਖਣ ਆਈ ਆ। ਸੋ ਬਹੁਤ ਵੱਡਾ ਜਿਹੜਾ ਪੰਜਾਬ ਸਰਕਾਰ ਨੇ ਇਨੀਸ਼ੀਏਟਿਵ ਕੀਤਾ ਕਿ ਸਕੂਲ ਆਫ ਐਮੀਨੈਂਸ ਜਿਹੜੀ ਆ ਉਹ ਇਹਨੂੰ ਦਿੱਤੀ ਆ, ਉਪਾਧੀ ਦਿੱਤੀ ਆ। ਸੋ ਇਹਦੇ ਨਾਲ ਕੀ ਹੋਇਆ ਕਿ ਸਾਡੇ ਬੱਚਿਆਂ ਦੇ ਵਿੱਚ ਜਿਹੜਾ ਉਹ ਟੈਲੈਂਟ ਵਧਿਆ, ਉਹ ਟੈਲੈਂਟ ਵਧਣ ਕਰਕੇ ਜਿਹੜਾ ਬੱਚੇ ਜਿਹੜੇ ਅੰਤਰਰਾਸ਼ਟਰੀ ਪੱਧਰ 'ਤੇ ਜਿਹੜੇ ਆ ਉਹ ਮੱਲਾਂ ਮਾਰ ਰਹੇ ਆ। ਸੋ ਇਹਦੇ 'ਚ ਇਸ ਵੇਲੇ ਟੋਟਲੀ ਜਿਹੜੀ ਬਾਊਂਡਰੀ ਵਾਲ ਪੂਰੀ ਕਵਰ ਆ। ਸਕੂਲ ਵਾਸਤੇ ਜਿਹੜੇ ਨਵੇਂ ਆ ਉਹ ਕਲਾਸਰੂਮ ਆ ਉਹ ਦਿੱਤੇ ਗਏ ਆ, ਪਾਣੀ ਪੀਣ ਵਾਲਾ ਪਾਣੀ ਜਿਹੜਾ ਉਹ ਦਿੱਤਾ ਗਿਆ। ਈਵਨ ਕਿ ਲੜਕੀਆਂ ਵਾਸਤੇ ਅਤੇ ਲੜਕਿਆਂ ਵਾਸਤੇ ਵੱਖੋ ਵੱਖਰੇ ਟੋਇਲਟਸ ਦਾ ਪ੍ਰਬੰਧ ਕੀਤਾ ਗਿਆ। ਸਕੂਲ ਦੇ ਵਿੱਚ ਸਟੇਡੀਅਮ ਆ ਇੱਕ, ਸੋਰੀ, ਇੱਕ ਪਲੇਗਰਾਊਂਡ ਆ, ਉਹਨੂੰ ਵਧੀਆ ਤਰੀਕੇ ਨਾਲ ਮੋਡੀਫਾਈ ਕੀਤਾ ਗਿਆ। ਸਕੂਲ ਦੇ ਵਿੱਚ ਹਰਿਆਵਲ ਨੂੰ ਵੀ ਮੁੱਖ ਰੱਖਦਿਆਂ ਹੋਇਆ ਬਹੁਤ ਵਧੀਆ ਪ੍ਰੋਜੈਕਟ ਜਿਹੜੇ ਲਾਏ ਗਏ। ਈਵਨ ਕਿ ਮਾਡਰਨ ਕਲਾਸਰੂਮ ਜਿਹੜੇ ਆ ਉਹ ਬੱਚਿਆਂ ਨੂੰ ਦਿੱਤੇ ਗਏ। ਕਈ ਬੱਚਿਆਂ ਨਾਲ ਗੱਲ ਕੀਤੀ, ਬੱਚੇ ਅਤਿਅੰਤ ਖੁਸ਼ ਨੇ ਇਸ ਚੀਜ਼ ਦੇ ਵਿੱਚ ਕਿ ਸਾਨੂੰ ਜਿਹੜਾ ਇੰਟਰਨੈਸ਼ਨਲ ਲੈਵਲ ਦੇ ਜਿਹੜੇ ਸਕੋਰ ਜਿਹੜੇ ਆ ਉਹ ਸਾਨੂੰ ਇਸ ਸਕੂਲ ਦੇ ਵਿੱਚੋਂ ਮਿਲ ਰਹੇ ਆ। ਵਧੀਆ ਇਨਫਰਾਸਟਰਕਚਰ ਆ, ਵਧੀਆ ਬੱਚਿਆਂ ਦੇ ਪੜ੍ਹਾਉਣ ਵਾਸਤੇ ਕਲਾਸਰੂਮ ਹੈ, ਗ੍ਰੀਨ ਬੋਰਡ ਆ, ਈਵਨ ਕਿ ਪ੍ਰੋਜੈਕਟਰ ਵੀ ਬੜੇ ਬੜੇ ਵਧੀਆ ਲੱਗੇ ਹੋਏ, ਜਿਹੜੇ ਟੀਚਰਾਂ ਦੇ ਇੱਥੋਂ ਦੇ ਟੀਚਰ ਜਿਹੜੇ ਆ ਬਾਹਰਲੇ ਦੇਸ਼ਾਂ 'ਚ ਸਿਖਲਾਈ ਲੈ ਕੇ ਇੱਥੇ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਆ। ਸੋ ਸਕੂਲ ਦੇ ਪ੍ਰਿੰਸੀਪਲ ਮੈਡਮ ਮਨਮੀਤ ਕੌਰ, ਸਾਡੇ DO Harbhagan Singh ji ਤੇ ਹੋਰ ਵੀ ਸਕੂਲ ਦਾ ਸਟਾਫ ਬਹੁਤ ਮਿਹਨਤੀ ਹੈ, ਕਿਉਂਕਿ ਮੈਂ ਇਹ ਨਹੀਂ ਕਿ ਫੰਕਸ਼ਨ 'ਤੇ ਹੀ ਆਉਂਦੇ ਆ, ਮੇਰਾ ਆਪਣਾ ਘਰ ਦਾ ਸਕੂਲ ਹੈ, ਮੈਂ ਵੀ ਸਰਕਾਰੀ ਸਕੂਲ ਦਾ ਹੀ ਪੜ੍ਹਿਆ ਹੋਇਆ ਅਤੇ ਮੇਰਾ ਘਰ ਵਾਲਾ ਸਕੂਲ ਹੈ, ਮੈਂ ਤਾਂ ਲੰਘਦੇ ਵੜਦੇ ਵੀ ਸਕੂਲ ਦੇ ਵਿੱਚ ਚੱਕਰ ਮਾਰਦੇ ਰਹੀਦਾ। ਸੋ ਬਹੁਤ ਵਧੀਆ ਰਿਸਪੌਂਸ ਬੱਚਿਆਂ ਦਾ ਅਤੇ ਪੇਰੈਂਟਸ ਦਾ ਅਤੇ ਅਧਿਆਪਕਾਂ ਦਾ ਮਿਲ ਰਿਹਾ। ਸੋ ਮੈਂ ਮਾਨ ਸਾਹਿਬ ਅੱਗੇ ਉਹੀ ਰਿਕੁਐਸਟ ਹੋਰ ਕਰੂੰਗਾ ਵੀ ਜਿਹੜੀ ਕੋਈ ਇੱਕ ਅੱਧੀ ਸਾਡੀ ਇਸ ਸਕੂਲ ਦੀ ਡਿਮਾਂਡ ਹੈਗੀ ਆ, ਮੈਂ ਸਦਾ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦੇ ਧਿਆਨ ਵਿੱਚ ਲਿਆ ਕੇ ਉਹ ਪ੍ਰੋਬਲਮ ਨੂੰ ਵੀ ਸ਼ਾਰਟ ਆਊਟ ਕਰਾਂਗੇ ਅਤੇ ਸਾਡੇ ਬੱਚੇ ਜਿਹੜਾ ਹੋਰ ਵੀ ਜਿਹੜੇ ਆ ਉਹ ਅਗਾਂਹ ਪੁਲਾਂਘਾਂ ਕੱਟਣਗੇ।
ਕਾਂਗਰਸ ਵਾਲੇ ਸਮਾਰਟ ਸਕੂਲ ਬਣਾਏ ਗਏ ਸੀ, ਕੈਪਟਨ ਸਾਹਿਬ ਵਾਲੀ ਕਹਿੰਦੇ ਰੰਗ ਰੋਗਨ ਦੇ ਡੱਬੇ ਲਾ ਕੇ ਕਹਿੰਦੇ ਸਮਾਰਟ ਸਕੂਲ ਬਣਾਏ ਗਏ ਸੀ, ਕੀ ਕਹਿਣਾ ਚਾਹੋਗੇ ਉਹਨਾਂ ਦੇ ਸਮਾਰਟ ਸਕੂਲਾਂ ਬਾਰੇ?
ਉਹ ਜੀ ਕਹਿਣ ਦੀਆਂ ਗੱਲਾਂ ਸੀ ਸਾਰਾ ਕੁਛ। ਜੇ ਤੁਸੀਂ ਅੱਜ ਤੋਂ 3 ਸਾਲ ਪੁਰਾਣੀਆਂ ਫੋਟੋਆਂ ਦੇਖ ਲਓ, ਇੱਥੇ ਲੱਗੀਆਂ ਹੋਣੀਆਂ, ਉਹ ਦੇਖ ਲਓ ਅਤੇ ਅੱਜ ਦਾ ਸਕੂਲ ਵੇਖ ਲਓ, ਜ਼ਮੀਨ ਅਸਮਾਨ ਦਾ ਫਰਕ ਹੈ ਜੀ। ਕਹਿਣ ਦੀਆਂ ਗੱਲਾਂ ਤੇ ਸਮਾਰਟ ਸਕੂਲ ਸਿਰਫ ਉਹ ਬਾਹਰੋਂ ਬੂਹੇ ਨੂੰ ਸਮਾਰਟ ਸਕੂਲ ਬਣਾ ਕੇ ਚੱਲ ਜਾਂਦੇ ਸੀ, ਅੰਦਰ ਨਹੀਂ ਸੀ ਆ ਕੇ ਦੇਖਦੇ ਕੀ ਪਿਆ। ਲੇਕਿਨ ਅੱਜ ਦੇਖੋ, ਅੱਜ ਜਿਉਂ ਤੁਸੀਂ ਬਾਹਰੋਂ ਦੇਖਦੇ ਹੋ, ਅੰਦਰ ਤੱਕ ਤੁਸੀਂ ਦੇਖੋਗੇ ਕਿ ਤੁਹਾਨੂੰ ਕੈਂਬਰਿਜ ਸਕੂਲ ਦਾ ਭੁਲੇਖਾ ਪਾਊਗਾ ਇਹ ਸਕੂਲ, ਤੁਹਾਨੂੰ ਦੂਨ ਵਰਗੇ ਸਕੂਲ ਦਾ ਭੁਲੇਖਾ ਪਾਊਗਾ, ਤੁਹਾਨੂੰ ਕਨਵੈਂਟ ਸਕੂਲਾਂ ਦੇ ਸਕੂਲਾਂ ਦਾ ਭੁਲੇਖਾ ਪਾਊਗਾ। ਇਹੋ ਜਿਹਾ ਇਨਫਰਾਸਟਰਕਚਰ, ਇਹੋ ਜਿਹੀਆਂ ਲੈਬਾਂ, ਇਹੋ ਜਿਹੀਆਂ ਮਾਡਰਨ ਲੈਬਾਂ, ਇਹੋ ਜਿਹੇ ਕਲਾਸਰੂਮ, ਇਹੋ ਜਿਹੇ ਕੰਪਿਊਟਰ ਸਾਇੰਸ ਲੈਬਾਂ, ਇਹੋ ਜਿਹੀਆਂ ਮੈਂ ਹੁਣੇ ਬੱਚਿਆਂ ਨੂੰ ਮਿਲਿਆ, ਕੈਮਿਸਟਰੀ ਦੀ ਲੈਬ ਸੀ, ਫਿਜ਼ਿਕਸ ਦੀ ਲੈਬ ਸੀ, ਬਹੁਤ ਵਧੀਆ ਬੱਚਿਆਂ ਨੇ ਜਿਹੜਾ ਉਹ ਟੈਲੈਂਟ ਉੱਥੇ ਦਿਖਾਇਆ ਸਾਨੂੰ। ਸੋ ਬਹੁਤ ਸਾਡੇ ਬੱਚੇ ਜਿਹੜੇ ਆ, ਇਸ ਸਕੂਲ ਦੇ ਬੱਚੇ ਜਿਹੜੇ ਆ ਅੰਤਰਰਾਸ਼ਟਰੀ ਲੈਵਲ 'ਤੇ ਜਿਹੜੇ ਉਹ ਮੱਲਾਂ ਮਾਰ ਰਹੇ ਆ।
ਐਮਐਲਏ ਸਾਹਿਬ, ਅੱਗੇ ਸਕੂਲਾਂ 'ਚ ਦਾਖਲੇ ਵਾਸਤੇ ਜਿਹੜੇ ਟੀਚਰ ਸੀ ਘਰ ਘਰ ਜਾ ਕੇ ਬੱਚੇ ਦਾਖਲ ਕਰਾਉਣ ਵਾਸਤੇ ਕਹਿੰਦੇ ਸੀ, ਪਰ ਹੁਣ ਇਸ ਤਰ੍ਹਾਂ ਦਾ ਮਾਹੌਲ ਬਣ ਗਿਆ ਵੀ ਹੁਣ ਸਿਫਾਰਸ਼ਾਂ ਪੈਣ ਲੱਗ ਪਈਆਂ ਮੰਤਰੀ ਐਮਐਲਏ ਦੀਆਂ ਸਰਕਾਰੀ ਸਕੂਲ ਦਾਖਲਾ ਲੈਣ ਵਾਸਤੇ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਇਹਦੇ ਵਾਸਤੇ ਮੈਂ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਦਾ ਬਹੁਤ ਦੇਣਦਾਰ ਹਾਂ, ਜਿਨ੍ਹਾਂ ਕਿ ਮੇਰੇ ਇਸ ਸਕੂਲ ਨੂੰ ਜਿਹੜਾ ਉਹ ਵਰਲਡ ਕਲਾਸ ਦਾ ਜਿਹੜਾ ਸਕੂਲ ਬਣਾਇਆ। ਕਿਉਂਕਿ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਸੀ, ਪਹਿਲੀਆਂ ਸਰਕਾਰਾਂ ਸੀ, ਉਦੋਂ ਸਕੂਲ ਵੱਲ ਕਿਸੇ ਨੇ ਧਿਆਨ ਨਹੀਂ ਦਿੱਤਾ, ਕਿਉਂਕਿ ਚਾਰ ਦੀਵਾਰੀ ਵੀ ਨਹੀਂ ਸੀ, ਪੀਣ ਵਾਲੇ ਪਾਣੀ ਦੀ ਸੁਵਿਧਾ ਨਹੀਂ ਸੀ, ਕੋਈ ਟੋਇਲਟਸ ਬੱਚਿਆਂ ਵਾਸਤੇ ਨਹੀਂ ਸੀ, ਹੋਰ ਵੀ ਕਈ ਸਹੂਲਤਾਂ ਜਿਹੜੀਆਂ ਸਕੂਲ ਨੂੰ ਜ਼ਰੂਰੀ ਹੁੰਦੀਆਂ ਨਹੀਂ ਸੀ। ਈਵਨ ਕਿ ਟੀਚਰ ਵੀ ਨਾਰਾਜ਼ ਹੀ ਚੱਲਦੇ ਸੀ ਸਰਕਾਰ ਦੇ ਨਾਲ। ਅੱਜ ਟੀਚਰ ਵੀ ਖੁਸ਼ ਹੈ, ਫੋਰ ਕਲਾਸ ਵੀ ਖੁਸ਼ ਹੈ, ਕੈਂਪਸ ਮੈਨੇਜਰ ਵੀ ਖੁਸ਼ ਹੈ, DO ਸਾਹਿਬ ਵੀ ਖੁਸ਼ ਹੈ, ਬੱਚੇ ਵੀ ਖੁਸ਼ ਹੈ, ਪੇਰੈਂਟਸ ਵੀ ਖੁਸ਼ ਹੈ, ਮੈਂ ਵੀ ਖੁਸ਼ ਹਾਂ, ਕਿਉਂਕਿ ਸਾਡੇ ਬੱਚਿਆਂ ਵਾਸਤੇ ਜੋ ਸਰਕਾਰ ਨੇ ਕੀਤਾ ਪਿਛਲੀਆਂ ਕਿਸੇ ਵੀ ਸਰਕਾਰਾਂ ਨੇ ਨਹੀਂ ਕੀਤਾ। ਅੱਜ ਮੇਰੇ ਖਿਆਲ ਨਾਲ ਸਕੂਲ ਆਫ ਐਮੀਨੈਂਸ ਬਣਨ ਤੋਂ ਪਹਿਲਾਂ ਜੇ ਬੱਚਿਆਂ ਦੀ ਸੈਂਟਰ 1500-1600 ਸੀ ਇੱਥੇ ਬੱਚਿਆਂ ਦੀ ਜਿਹੜੀ ਟੋਟਲ ਹਾਜ਼ਰੀ, ਅੱਜ 2200 ਤੋਂ ਉੱਪਰ ਜਾ ਚੁੱਕੀ। ਕਿਉਂ ਗਈ? ਕਿਉਂਕਿ ਪੰਜਾਬ ਦੇ ਵਿੱਚ ਸਿੱਖਿਆ ਦਾ ਪੱਧਰ ਜਿਹੜਾ ਸਰਕਾਰੀ ਸਕੂਲਾਂ 'ਚ ਵਧਿਆ। ਅੱਜ ਕੁਛ ਬੱਚੇ ਜਿਹੜੇ ਮੈਂ ਕਲਾਸਾਂ 'ਚ ਜਾ ਕੇ ਦੇਖਿਆ, CBSE pattern ਤੋਂ ਪੰਜਾਬ ਪੈਟਰਨ 'ਤੇ ਸ਼ਿਫਟ ਹੋਇਆ, ICSE pattern ਤੋਂ ਪੰਜਾਬ ਪੈਟਰਨ 'ਤੇ ਸ਼ਿਫਟ ਹੋਏ। ਕਿਉਂ ਹੋਏ? ਕਿਉਂਕਿ ਮਹਿੰਗੀਆਂ ਸਕੂਲਾਂ ਦੀਆਂ ਫੀਸਾਂ, ਮਹਿੰਗੇ ਸਕੂਲ ਹਰ ਬੱਚਾ ਅਫੋਰਡ ਨਹੀਂ ਕਰ ਸਕਦਾ, ਹਰ ਮਾਪੇ ਅਫੋਰਡ ਨਹੀਂ ਕਰ ਸਕਦੇ। ਸੋ ਇਸ ਸਕੂਲ ਦੇ ਵਿੱਚ ਜਿਹੜਾ ਅਸੀਂ ਸਾਰਾ ਕੁਝ ਸਰਕਾਰ ਦੇ ਖਰਚੇ 'ਤੇ ਕਰ ਰਹੇ ਹਾਂ, ਈਵਨ ਕਿ ਵਰਦੀਆਂ ਅਤੇ ਪੜ੍ਹਾਈ ਜਿਹੜੀ ਕਿਤਾਬਾਂ ਉਹ ਵੀ ਬੱਚੇ ਨੂੰ ਅਸੀਂ ਕੋਲੋਂ ਦਿੰਦੇ ਹਾਂ। ਸੋ ਇਸ ਕਰਕੇ ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਦੀ ਅਗਾਂਹਵਧੂ ਸੋਚ ਨੇ ਮੇਰੇ ਇਸ ਪਛੜੇ ਹੋਏ ਇਲਾਕੇ ਨੂੰ ਦੁਨੀਆ ਦੇ ਵਿੱਚ ਨੰਬਰ 1।